ਹਾਜ਼ਰੀ। ਕਲਮ ਦੀ ਜੋਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਫਿਰ ਤੋਂ ਤੁਹਾਡੇ ਸਾਹਮਣੇ ਇੱਕ ਨਵੀਂ ਕਵਿਤਾ, ਜਿਸ ਦਾ ਨਾਮ ਹੈ ਕੌਣ ਦਿਲਾਂ ਦੀਆਂ ਜਾਣੇ, ਲੈ ਕੇ ਹਾਜ਼ਰ ਹੋਈ ਹਾਂ। ਮੈਨੂੰ ਉਮੀਦ ਹੈ ਤੁਸੀਂ ਮੇਰੀਆਂ ਪਹਿਲੀਆਂ ਕਵਿਤਾਵਾਂ ਵਾਂਗ ਇਸ ਕਵਿਤਾ ਨੂੰ ਵੀ ਆਪਣਾ ਭਰਪੂਰ ਪਿਆਰ ਦਿਓਗੇ। ਆਓ ਸ਼ੁਰੂ ਕਰਦੇ ਹਾਂ ਅੱਜ ਦੀ ਕਵਿਤਾ ਕੌਣ ਦਿਲਾਂ ਦੀਆਂ ਜਾਣੇ। ਸਭ ਨੇ ਇੱਥੇ ਮੈਨੂੰ ਜਾਣਦੇ, ਪਰ ਕੌਣ ਦਿਲਾਂ ਦੀਆਂ ਜਾਣੇ। ਸਭ ਜਾਣਨ ਤੋਂ ਬਾਅਦ ਵੀ ਲੋਕੀ ਲੱਗਦੇ ਨੇ ਅਣਜਾਣੇ। ਜਿਨ੍ਹਾਂ ਨੂੰ ਮੈਂ ਆਪਣਾ ਮੰਨਾਂ, ਉਹੀ ਲੱਗਣ ਬੇਗਾਨੇ। ਆਪਣੇ ਜੋੜੇ ਰਿਸ਼ਤਿਆਂ ਬਾਰੇ ਕਿਉਂ ਸੁਣਨੇ ਪੈਂਦੇ ਤਾਨੇ। ਕਿਉਂ ਨਹੀਂ ਰੂਹ ਤੋਂ ਮੈਨੂੰ ਪਹਿਚਾਣਦੇ? ਸਭ ਨੇ ਇੱਥੇ ਮੈਨੂੰ ਜਾਣਦੇ, ਪਰ ਕੌਣ ਦਿਲਾਂ ਦੀਆਂ ਜਾਣੇ। ਸੱਚੇ ਰਿਸ਼ਤੇ ਚਾਨਣ ਵਰਗੇ ਕਿਉਂ ਲੱਗਦੇ ਘੁੱਪ ਹਨੇਰੇ। ਸੁੱਖਾਂ ਵਾਲੀ ਜ਼ਿੰਦਗੀ ਵੱਲ ਜਾਣ ਲੱਗੀ ਸੀ, ਕਿਉਂ ਪਾਏ ਦੁੱਖਾਂ ਨੇ ਫੇਰੇ। ਸਮਝ ਨਾ ਆਵੇ ਕਿਹਦੀ ਗਲਤੀ, ਜੋ ਜ਼ਿੰਦਗੀ ਲੱਗਦੀ ਬੋਝ ਜਿਹੀ। ਅੱਜ ਜਿਹੜੀ ਸਵੇਰ ਹੈ, ਉਹ ਕਿਉਂ ਨਹੀਂ ਲੱਗਦੀ ਰੋਜ਼ ਜਿਹੀ। ਬੋਹੜਾਂ ਵਰਗੀ ਠੰਡੀ ਛਾਂ ਜਿਹੀ ਜ਼ਿੰਦਗੀ ਦੀ ਛਾਂ ਵੀ ਕਿਉਂ ਹੋਈ ਤਿੱਖੀ ਧੁੱਪ ਜਿਹੀ। ਸਭ ਨਾਲ ਗੱਲਾਂ ਕਰਦੀ ਰਹਿੰਦੀ ਮੈਂ, ਪਰ ਫਿਰ ਵੀ ਕਿਉਂ ਲੱਗਦੀ ਚੁੱਪ ਜਿਹੀ। ਕਿਉਂ ਨਾ ਕੋਈ ਮੇਰੀ ਚੁੱਪ ਨੂੰ ਵੀ ਪਹਿਚਾਣੇ? ਸਭ ਨੇ ਇੱਥੇ ਮੈਨੂੰ ਜਾਣਦੇ, ਪਰ ਕੌਣ ਦਿਲਾਂ ਦੀਆਂ ਜਾਣੇ। ਓਪਰੀ ਜਿਹੀ ਹਾਸੀ ਸਭ ਨਾਲ ਹੱਸਦੀ, ਪਰ ਕਿਸੇ ਨੂੰ ਵੀ ਆਪਣੇ ਮਨ ਦੀ ਨਾ ਦੱਸਦੀ। ਕਹਿਣ ਨੂੰ ਤਾਂ ਆਪਣੀ ਜ਼ਿੰਦਗੀ ਵਿੱਚ ਰਾਜੀ ਖੁਸ਼ੀ ਵਸਦੀ, ਪਰ ਜ਼ਿੰਦਗੀ ਵਿੱਚ ਨਹੀਂ ਸਕੂਨ ਜਿਹਾ, ਭਾਵੇਂ ਅੱਜ ਤੱਕ ਕਿਸੇ ਨੂੰ ਨਹੀਂ ਕਿਹਾ। ਲੋਅ ਦੀਆਂ ਅੱਗਾਂ ਤੇ ਜ਼ਿੰਦਗੀ ਦੀਆਂ ਖੁਸ਼ੀਆਂ ਨੂੰ ਕੋਈ ਕਿੱਦਾਂ ਮਾਣੇ? ਸਭ ਨੇ ਇੱਥੇ ਮੈਨੂੰ ਜਾਣਦੇ, ਪਰ ਕੌਣ ਦਿਲਾਂ ਦੀਆਂ ਜਾਣੇ। ਫੁੱਲਾਂ ਵਰਗੀ ਮਲੂਕ ਜਿਹੀ ਜਿੰਦ ਦੇ ਕਿਉਂ ਉਲਝੇ ਪਏ ਨੇ ਤਾਣੇ ਬਾਣੇ। ਸਭ ਨੇ ਇੱਥੇ ਮੈਨੂੰ ਜਾਣਦੇ, ਪਰ ਕੌਣ ਦਿਲਾਂ ਦੀਆਂ ਜਾਣੇ। ਸਭ ਨੇ ਇੱਥੇ ਮੈਨੂੰ ਜਾਣਦੇ, ਪਰ ਕੌਣ ਦਿਲਾਂ ਦੀਆਂ ਜਾਣੇ। ਧੰਨਵਾਦ। ਮੈਨੂੰ ਉਮੀਦ ਹੈ ਮੇਰੀ ਇਹ ਕਵਿਤਾ ਵੀ ਤੁਹਾਨੂੰ ਬਹੁਤ ਪਸੰਦ ਆਵੇਗੀ। ਜੇ ਤੁਹਾਨੂੰ ਮੇਰੀ ਇਹ ਕਵਿਤਾ ਵੀ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੀ ਹੱਲਾਸ਼ੇਰੀ ਮੈਨੂੰ ਹੋਰ ਲਿਖਣ ਲਈ ਉਤਸ਼ਾਹਿਤ ਕਰੇਗੀ। ਧੰਨਵਾਦ। ਤੁਹਾਡੀ ਆਪਣੀ ਕਲਮ ਦੀ ਜੋਤ।